ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਹਾਂਗਕਾਂਗ ਦੇ ਵਿੱਚ ਸਟੈਨਲੀ ਇਲਾਕਾ, 15 ਕੁ ਸਾਲ ਪਹਿਲਾਂ ਇੱਥੇ ਆਏ ਸੀ ਕਿਸੇ ਮਿੱਤਰ ਨਾਲ ਤੇ ਕੋਈ ਯਾਦਾਂ ਸੀਗੀਆਂ ਤੇ ਇਸ ਵਾਰੀ ਫੇਰ ਗੁਰੂ ਪਿਆਰੇ ਨਾਲ ਲੈ ਕੇ ਆਏ ਆ। ਇਹ ਪੁਰਾਣਾ ਮੰਦਿਰ ਹੈ, ਖਾਸਾ ਪੁਰਾਣਾ ਮੰਦਿਰ ਹੈ ਇੱਥੋਂ ਦਾ। ਤੇ ਜਦੋਂ ਪਿਛਲੀ ਵਾਰੀ ਆਏ ਸੀ, ਕਿਸੇ ਚੀਜ਼ ਦੇ ਦਰਸ਼ਨ ਕੀਤੇ ਸੀ, ਉਹ ਦੇਖਣ ਆਏ ਆ। ਇੱਥੇ ਅੰਦਰ ਇੱਕ ਸ਼ੇਰ ਦੀ ਖੱਲ ਲੱਗੀ ਸੀ। ਉਹ ਖੱਲ ਜਦੋਂ ਮੈਂ ਪਿਛਲੀ ਵਾਰ ਦੇਖੀ ਤੇ ਨੇੜੇ ਜਾ ਕੇ, ਕਿਉਰਿਓਸਿਟੀ ਸੀ, ਜਗਿਆਸਾ ਸੀ, ਨੇੜਤਾ ਬਹੁਤ ਆ ਸ਼ੇਰਾਂ ਨਾਲ ਸਿੰਘਾਂ ਦੀ। ਤੇ ਜਦੋਂ ਜਾ ਕੇ ਦੇਖਿਆ, ਉੱਥੇ ਰੂੜ ਸਿੰਘ ਲਿਖਿਆ ਸੀ। ਉਦੋਂ ਪੜ੍ਹਿਆ, ਹੁਣ ਮੈਨੂੰ ਦੁਬਾਰਾ ਚੇਤੇ ਆਈ ਸਾਰੀ ਸਾਖੀ ਉਹ ਵੀ ਉਹ ਰੂੜ ਸਿੰਘ ਵਰਲਡ ਵਾਰ ਦੇ ਵਿੱਚ ਕੋਈ ਸਿੰਘ ਇੱਥੇ ਆਇਆ ਸੀ ਤੇ ਇੱਥੇ ਅਫਸਰ ਹੋ ਗਿਆ ਸੀ ਆ ਕੇ ਪੁਲਿਸ ਦੇ ਵਿੱਚ। ਤੇ ਉਹ ਜਿਹੜਾ ਸ਼ੇਰ ਸੀ ਆਦਮਖੋਰ ਸੀ ਤੇ ਉਹ ਲੋਕਾਂ ਨੂੰ ਇੱਥੇ ਖਾਂਦਾ ਸੀ, ਮਾਰਦਾ ਸੀ, ਚੱਕ ਕੇ ਲੈ ਜਾਂਦਾ ਸੀ। ਤਾਂ ਉਦੋਂ ਤੰਗ ਬਹੁਤ ਸੀ ਸਟੈਨਲੀ ਇਲਾਕੇ ਦੇ ਲੋਕ। ਇੱਥੇ ਵੱਡੀ ਹਿਸਟਰੀ ਲਿਖੀ ਸੀ ਉਹਦੀ, ਇਸ ਵਾਰੀ ਛੋਟੀ ਹੈ, ਪੁਰਾਣੀਆਂ ਫੋਟੋਆਂ ਕੋਈ ਪਈਆਂ ਹੋਈਆਂ ਵਿੱਚ ਇਹਦੇ ਅਟੈਚ ਕਰਾਂਗੇ। ਤਾਂ ਉਹ ਫਿਰ ਰੂੜ ਸਿੰਘ ਨੇ ਉਹ ਸ਼ੇਰ ਦਾ ਸ਼ਿਕਾਰ ਕੀਤਾ ਸੀ ਤੇ ਇੱਥੇ ਜਿਹੜੀ ਅੰਦਰ ਬੁੱਧ ਮੰਦਿਰ ਦੇ ਵਿੱਚ ਉਹ ਖੱਲ ਲੱਗੀ ਵੀ ਹੈ ਹਜੇ ਵੀ, ਉਹਨੂੰ ਲੋਕ ਮੱਥਾ ਟੇਕਦੇ ਆ। ਉਦੋਂ ਵੀ ਇੱਕ ਬਜ਼ੁਰਗ ਮਾਈ ਮਿਲੀ ਸੀ ਜਿਹੜੀ ਉਹਨੂੰ ਮੱਥਾ ਟੇਕਦੀ ਸੀ ਤੇ ਮੈਂ ਉਹਨੂੰ ਪੁੱਛਿਆ ਸੀ ਵੀ ਤੁਸੀਂ ਇਹਨੂੰ ਮੱਥਾ ਟੇਕਦੇ ਆ? ਕਹਿੰਦੀ ਰੂੜ ਸਿੰਘ ਨੂੰ ਮੱਥਾ ਟੇਕਦੇ ਆ, ਮੇਰੇ ਦਾਦੇ ਨੂੰ ਚੱਕ ਕੇ ਲੈ ਗਿਆ ਸੀ ਸ਼ੇਰ ਤੇ ਮੇਰੀ ਦਾਦੀ ਇਸ ਮੰਦਿਰ ਚ ਆਉਂਦੀ ਹੁੰਦੀ ਸੀ, ਦਾਦੀ ਇਹਦੀ ਪੂਜਾ ਕਰਦੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।